ਵਹੀਕਲਾਂ ਤੇ ਜ਼ਿਆਦਾ ਲਗਾ ਰਹੇ ਹਾਂ, ਕਿਉਂਕਿ ਜਿੰਨੀਆਂ ਵੀ ਗੱਡੀਆਂ ਏਜੰਸੀ 'ਚ ਆਉਂਦੀਆਂ ਤੇ ਦੂਜੇ ਛੋਟੇ ਕਾਰਾਂ, ਉਹਨਾਂ ਵਿੱਚ ਆਲਰੇਡੀ ਫੋਗ ਲਾਈਟਾਂ ਤੇ ਉਹਨਾਂ ਦੇ ਬੈਕ ਲਾਈਟਾਂ ਹੁੰਦੀਆਂ ਵਾ। ਇਹ ਰਿਫਲੈਕਟਰ ਟੇਪ ਹੁੰਦੀ ਆ, ਇਹ ਦੂਰੋਂ ਹੀ ਜਦੋਂ ਉੱਪਰ ਲਾਈਟ ਪੈਂਦੀ ਆ ਤੇ ਚਮਕ ਮਾਰਦੀ ਹੈ, ਜਿਹਦੇ ਨਾਲ ਪਤਾ ਲੱਗ ਸਕਦਾ ਕਿ ਅਗਲੇ ਬੰਨੇ ਕੋਈ ਵਹੀਕਲ ਜਾ ਰਿਹਾ। ਅਸੀਂ ਰੋਟਰੀ ਕਲੱਬ ਈਸਟ ਜਿਹੜੀ ਅੰਮ੍ਰਿਤਸਰ ਵੱਲੋਂ, ਉਹਨਾਂ ਨਾਲ ਮਿਲ ਕੇ ਅਸੀਂ ਇਹ ਹਰ ਸਾਲ ਹੀ ਇਹ ਇਹੋ ਜਿਹੇ ਉਪਰਾਲੇ ਕਰਦੇ ਰਹਿੰਦੇ ਆ, ਜਿਨ੍ਹਾਂ ਨਾਲ ਕਿ ਧੁੰਦ ਦੇ ਦਿਨਾਂ ਵਿੱਚ ਜਿਹੜੇ ਐਕਸੀਡੈਂਟ ਹੋ ਰਹੇ ਆ, ਉਹਨਾਂ ਨੂੰ ਘੱਟ ਕਰਨ ਵਿੱਚ ਇੱਕ ਯੋਗਦਾਨ ਪਾ ਰਹੇ ਆ। ਜਿਸ ਤਰ੍ਹਾਂ ਕਿ ਜਿਹੜੇ ਵਹੀਕਲ ਨੇ, ਕਮਰਸ਼ੀਅਲ ਵਹੀਕਲ, ਉਹਨਾਂ ਪਿੱਛੇ ਰਿਫਲੈਕਟਰ ਲਾਉਣੇ, ਉਹਨਾਂ ਨੂੰ ਜਾਗਰੂਕ ਕਰਨਾ। ਤੇ ਜਿਹੜੇ ਰਿਫਲੈਕਟਰ ਲਾਉਣ ਦਾ ਮੁੱਖ ਕਾਰਨ ਇਹੀ ਹੁੰਦਾ ਕਿ ਧੁੰਦ ਦੇ ਦਿਨਾਂ ਵਿੱਚ ਜਦੋਂ ਅਸੀਂ ਗੱਡੀ ਜਾਂ ਕੋਈ ਵਹੀਕਲ ਸੜਕ ਦੇ ਉੱਪਰ ਖੜ੍ਹਾ ਕਰਦੇ ਹਾਂ ਤੇ ਉਹਨੂੰ ਪਿੱਛੇ ਆਉਣ ਵਾਲਾ ਜਿਹੜਾ ਵਹੀਕਲ ਆ, ਉਹਨੂੰ ਪਤਾ ਨਹੀਂ ਲੱਗਦਾ। ਜਿਹੜਾ ਰਿਫਲੈਕਟਰ ਆ, ਉਹ ਚਮਕ ਦਿੰਦਾ, ਚਮਕ ਦੇ ਨਾਲ ਅਗਲੇ ਨੂੰ ਪਤਾ ਲੱਗ ਜਾਂਦਾ ਕਿ ਕੋਈ ਵਹੀਕਲ ਖੜ੍ਹਾ ਤੇ ਉਹ ਸਾਵਧਾਨੀ ਵਰਤਦਾ ਤੇ ਜਿਹੜੇ ਐਕਸੀਡੈਂਟ ਆ, ਉਹ ਘੱਟ ਹੋ ਸਕਦੇ ਆ। ਸੋ ਅੱਜ ਇੱਕ ਲੋਕਾਂ ਤੱਕ ਇਹ ਮੈਸੇਜ ਤੁਹਾਡੇ ਮਾਧਿਅਮ ਰਾਹੀਂ ਪੁੱਜਦਾ ਹੋ ਜਾਵੇ ਕਿ ਜਿਹੜੇ ਲੋਕ ਸੜਕ ਦੇ ਉੱਤੇ ਚੱਲਦੇ ਨੇ, ਉਹ ਆਪਣੇ ਵਹੀਕਲ ਨੂੰ ਸਪੀਡ ਲਿਮਿਟ ਵਿੱਚ ਰੱਖ ਕੇ ਚਲਾਉਣ ਤੇ ਗੱਡੀ ਦੀ ਅਗਲੀ ਲਾਈਟ ਤੇ ਪਿਛਲੀ ਲਾਈਟ ਜਿਹੜੀ ਆ, ਉਹਨੂੰ ਚਾਲੂ ਹਾਲਤ ਵਿੱਚ ਰੱਖਣ। ਤੇ ਜਿਸ ਤਰ੍ਹਾਂ ਕਿ ਧੁੰਦ ਦੇ ਦਿਨਾਂ ਵਿੱਚ ਜਿਹੜੇ ਐਕਸੀਡੈਂਟ ਹੁੰਦੇ ਨੇ, ਉਹਨਾਂ ਦੀ ਤਾਦਾਦ ਬਹੁਤ ਜ਼ਿਆਦਾ ਹੁੰਦੀ ਆ। ਜਦੋਂ ਵੀ ਆਪਾਂ ਗੱਡੀ ਧੁੰਦ ਦੇ ਵਿੱਚ ਚੱਲ ਰਹੀਆਂ ਤੇ ਆਪਾਂ ਲਾਈਨ ਦੇ ਵਿੱਚ ਹੀ ਰੱਖ ਕੇ ਚੱਲਿਆ ਜਾਵੇ। ਕਦੀ ਵੀ ਕਿਸੇ ਨੂੰ ਓਵਰਟੇਕ ਕਰਨ ਲੱਗਿਆਂ ਸਾਨੂੰ ਇਹ ਜ਼ਰੂਰ ਪਤਾ ਹੋਣਾ ਚਾਹੀਦਾ ਕਿ ਅਗਲੇ ਬੰਨੇ ਜੇ ਸਾਨੂੰ 100-150 ਗਜ ਤੱਕ ਦਿਖਦਾ ਹੈ ਤੇ ਤਾਂ ਹੀ ਕਿਸੇ ਗੱਡੀ ਨੂੰ ਓਵਰਟੇਕ ਕੀਤਾ ਜਾਵੇ। ਜਿਹੜੇ ਐਕਸੀਡੈਂਟ ਆ, ਉਦੋਂ ਹੁੰਦੇ ਜਦੋਂ ਅਸੀਂ ਗੱਡੀ ਨੂੰ ਓਵਰਟੇਕ ਕਰਨ ਲੱਗਦੇ ਹਾਂ ਤੇ ਸਾਡੀ ਸਪੀਡ ਜਿਹੜੀ ਆ, ਓਵਰ ਹੋ ਜਾਂਦੀ ਆ। ਉਹਨਾਂ ਨੂੰ ਘੱਟ ਕਰਨ ਵਾਸਤੇ ਇਹ ਸਾਡੇ ਕਮਿਸ਼ਨਰ ਸਾਹਿਬ ਜਿਹੜੇ ਅੰਮ੍ਰਿਤਸਰ ਵੱਲੋਂ ਤੇ ਟ੍ਰੈਫਿਕ ਪੁਲਿਸ ਵੱਲੋਂ ਇਹ ਇੱਕ ਮੁਹਿੰਮ ਛੇੜੀ ਗਈ ਆ ਕਿ ਅਸੀਂ ਵਹੀਕਲਾਂ ਨੂੰ ਰਿਫਲੈਕਟਰ ਲਗਾ ਕੇ ਤੇ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ।
ਬਚਾਅ ਕਿੰਨਾ ਕੁ ਹੋ ਸਕਦਾ ਜੀ ਐਕਸੀਡੈਂਟ?
ਇਹ ਵੇਖੋ ਜੀ, ਐਕਸੀਡੈਂਟ ਤੇ ਬਹੁਤ ਜ਼ਿਆਦਾ ਹੁੰਦੇ ਨੇ, ਲੇਕਿਨ ਹੁਣ ਜਿਉਂ ਜਿਉਂ ਇਹੋ ਜਿਹੀਆਂ NGO ਸੰਸਥਾਵਾਂ ਜਿਹੜੀਆਂ ਇਹ ਲੋਕਾਂ ਦੇ ਭਲੇ ਵਾਸਤੇ ਕੰਮ ਕਰ ਰਹੀਆਂ ਤੇ ਇਹਨਾਂ ਨਾਲ ਕਿਸੇ ਇੱਕ ਦੀ ਵੀ ਜਾਨ ਬਚ ਜਾਵੇ ਤੇ ਮੈਂ ਕਹਿੰਦਾ ਸਾਡੀ ਜਿਹੜੀ ਇਹ ਸੇਵਾ ਵਾ, ਇਹਨਾਂ NGO ਦੀ ਜਿਹੜੀ ਸੇਵਾ ਵਾ, ਉਹ ਕਿਸੇ ਥਾਂ ਪੈਂਦੀ ਆ, ਕਿਉਂਕਿ ਜਿਹੜਾ ਘਰ ਦਾ ਇੱਕ ਮੁਖੀ ਆ, ਉਹ ਕਿਸੇ ਦਾ ਬਾਪ ਹੈ, ਉਹ ਕਿਸੇ ਦਾ ਭਰਾ ਵਾ, ਕਿਸੇ ਦਾ ਬੇਟਾ ਵਾ ਤੇ ਕਿਸੇ ਉਹਦਾ ਬੜਾ ਉਹ ਹਰਮਨ ਪਿਆਰਾ ਅੱਖਾਂ ਦਾ ਤਾਰਾ ਵਾ, ਜਿਹਦੇ ਨਾਲ ਸਾਰੇ ਘਰ ਦਾ ਜਿਹੜਾ ਵਾ ਉਹ ਜੁੜਿਆ ਹੁੰਦਾ ਕਿ ਜਿਹਦੇ ਨਾਲ ਉਹ ਅਗਲੇ ਉਹਦੀ ਡੈਥ ਹੋ ਜਾਂਦੀ ਆ ਤੇ ਸਾਰਾ ਘਰ ਦਾ ਜਿਹੜਾ ਉਹ ਆਰਥਿਕ ਹਾਲਤ ਪੱਖੋਂ ਉਹ ਕਮਜ਼ੋਰ ਹੋ ਜਾਂਦੇ ਆ ਤੇ ਉਹਨਾਂ ਦੇ ਬੱਚਿਆਂ ਦੀ ਪੜ੍ਹਾਈਆਂ ਤੱਕ ਛੁੱਟ ਜਾਂਦੀਆਂ। ਸੋ ਅਸੀਂ ਕਹਾਂਗੇ ਕਿ ਜਿਹੜਾ ਵੀ ਕੋਈ ਵਹੀਕਲ ਚਲਾਉਂਦਾ ਵਾ, ਉਹ ਇਹਨਾਂ ਪੁਲਿਸ ਦੇ ਰੂਲਾਂ ਨੂੰ ਫੋਲੋ ਕਰੇ ਤੇ ਧੁੰਦ ਦੇ ਦਿਨਾਂ ਵਿੱਚ ਜਿਹੜਾ ਖਾਸ ਕਰਕੇ ਇਹ ਆਪਣੀ ਕੋਸ਼ਿਸ਼ ਕਰੇ ਕਿ ਮੈਂ ਆਪਣੀ ਥੋੜ੍ਹੀ ਸੂਝ-ਬੂਝ ਨਾਲ ਗੱਡੀ ਚਲਾਵੇ ਤੇ ਕਿਸੇ ਨੂੰ ਓਵਰਟੇਕ ਕਰਨ ਲੱਗਿਆਂ ਉਹਦਾ ਐਕਸੀਡੈਂਟ ਨਾ ਹੋਵੇ।
ਇਹ ਰਿਫਲੈਕਟਰ ਜੋ ਲਗਾ ਰਹੇ ਨੇ, ਕਿਸ ਕਿਸ ਸਾਧਨ ਤੇ ਲੱਗ ਸਕਦੇ ਨੇ?
ਇਹ ਜੀ ਕਮਰਸ਼ੀਅਲ ਵਹੀਕਲਾਂ ਤੇ ਜ਼ਿਆਦਾ ਲਗਾ ਰਹੇ ਆ, ਕਿਉਂਕਿ ਜਿੰਨੀਆਂ ਵੀ ਗੱਡੀਆਂ ਏਜੰਸੀ 'ਚ ਆਉਂਦੀਆਂ ਤੇ ਦੂਜੇ ਛੋਟੇ ਕਾਰਾਂ, ਉਹਨਾਂ ਵਿੱਚ ਆਲਰੇਡੀ ਫੋਗ ਲਾਈਟਾਂ ਤੇ ਉਹਨਾਂ ਦੇ ਬੈਕ ਲਾਈਟਾਂ ਹੁੰਦੀਆਂ ਵਾ। ਜਿਹੜੇ ਕਿ ਆਮ ਕਮਰਸ਼ੀਅਲ ਵਹੀਕਲ ਨੇ, ਉਹਨਾਂ ਦੇ ਉੱਤੇ ਜਿਹੜੀਆਂ ਉਹ ਪਹਾੜ ਢੋਣ ਦੇ ਟਾਈਮ ਜਾਂ ਗੱਡੀ ਬੈਕ ਕਰਦੇ ਟਾਈਮ ਉਹਨਾਂ ਦੀ ਲਾਈਟਾਂ ਟੁੱਟ ਜਾਂਦੀਆਂ ਤੇ ਉਹਨਾਂ ਦੀਆਂ ਲਾਈਟਾਂ ਨਾ ਕੰਮ ਕਰਨ ਦੇ ਸਬੰਧ ਵਿੱਚ ਜਿਹੜੇ ਰਿਫਲੈਕਟਰ ਆ, ਇਹ ਇੱਕ ਲਾਈਟ ਦਾ ਕੰਮ ਦਿੰਦੇ ਆ ਕਿ ਜਿਹੜੇ ਵਹੀਕਲ ਹੈ ਉਹਨੂੰ ਪਤਾ ਲੱਗ ਸਕੇ ਕਿ ਅਗਲੇ ਬੰਨੇ ਕੋਈ ਵਹੀਕਲ ਜਾ ਰਿਹਾ। ਇਹਦੀ ਜਿਹੜੀ ਚਮਕ ਹੈ, ਇਹ ਰਿਫਲੈਕਟਰ ਟੇਪ ਹੁੰਦੀ ਆ, ਇਹ ਦੂਰੋਂ ਹੀ ਜਦੋਂ ਉੱਪਰ ਲਾਈਟ ਪੈਂਦੀ ਹੈ ਤੇ ਚਮਕ ਮਾਰਦੀ ਹੈ, ਜਿਹਦੇ ਨਾਲ ਪਤਾ ਲੱਗ ਸਕਦਾ ਕਿ ਅਗਲੇ ਬੰਨੇ ਕੋਈ ਵਹੀਕਲ ਜਾ ਰਿਹਾ।
ਅੰਮ੍ਰਿਤਸਰ ਸ਼ਹਿਰ ਵਾਸੀਆਂ ਨਾਲ ਤੁਸੀਂ ਗੱਲਬਾਤ ਵੀ ਕੀਤੀ ਹੈ, ਕਿੰਨਾ ਕੁ ਸਾਥ ਮਿਲ ਰਿਹਾ ਜੀ?
ਇਹ ਬਹੁਤ ਸਾਰਾ ਸਾਥ ਮਿਲਿਆ ਜੀ। ਜਿਸ ਤਰ੍ਹਾਂ ਇਹ ਸੰਸਥਾ ਵਾ, ਇਹ ਸੰਸਥਾ ਵੀ ਆਪਣੇ ਉਪਰਾਲੇ ਕਰਦੀ ਪਈ ਆ। ਹੋਰ ਲੋਕ ਵੀ ਸਾਡੇ ਨਾਲ ਬੜੇ ਮੋਢੇ ਨਾਲ ਮੋਢਾ ਜੋੜ ਕੇ ਅਸੀਂ ਹਰੇਕ ਦਿਨ ਵਿੱਚ ਤਿੰਨ ਤਿੰਨ ਚਾਰ ਚਾਰ ਸੈਮੀਨਾਰ ਹੁੰਦੇ ਆ ਲੋਕਾਂ ਨੂੰ ਅਵੇਅਰ ਤੇ ਜਾਗਰੂਕ ਕਰਨ ਵਾਸਤੇ, ਤਾਂ ਜੋ ਜਿਹੜੇ ਐਕਸੀਡੈਂਟ ਆ ਉਹ ਘੱਟ ਕੀਤੇ ਜਾ ਸਕਣ।
ਧੁੰਦ ਵੀ ਬਹੁਤ ਜ਼ਿਆਦਾ ਪੈ ਰਹੀ ਹੈ ਜੀ।
ਹਾਂਜੀ, ਧੁੰਦ ਦੇ ਦਿਨਾਂ ਵਿੱਚ ਜਿਹੜੇ ਐਕਸੀਡੈਂਟਾਂ ਦੀ ਤਾਦਾਦ ਆ ਉਹ ਬਹੁਤ ਜ਼ਿਆਦਾ ਵਾ, ਲੇਕਿਨ ਸਾਡੇ ਅਮਰੀਕਾ ਦੇ ਵਿੱਚ ਪਿੱਛੇ ਜੇ 153 ਵਹੀਕਲ ਇਕੱਠੇ ਟਕਰਾਏ ਸੀ, ਜਿਨ੍ਹਾਂ ਵਿੱਚ 7 ਮੌਤਾਂ ਹੋਈਆਂ ਸੀਗੀਆਂ। ਲੇਕਿਨ ਸਾਡੇ ਇੱਥੇ ਇੱਕੋ ਇੱਕ ਗੱਡੀ ਡਿੱਗੀ ਸੀਗੀ ਨਹਿਰ ਦੇ ਵਿੱਚ, ਜਿਹੜੀ ਇੱਕ ਗੱਡੀ ਨਹਿਰ ਵਿੱਚ ਡਿੱਗਣ ਕਰਕੇ 10 ਮੌਤਾਂ ਇੱਕੋ ਗੱਡੀ ਵਿੱਚ ਹੋਈਆਂ। ਜਿਹੜੀ ਉਹ ਐਵਰੇਜ ਆ, ਰੇਸ਼ੋ ਆ, ਉਹ ਬੜੀ ਵੱਧਦੀ ਆ। ਜਦੋਂ ਅਸੀਂ ਜਾਗਰੂਕ ਹੋਵਾਂਗੇ ਤੇ ਅਸੀਂ ਕਿਸੇ ਨੂੰ ਅਵੇਅਰ ਕਰ ਸਕਦੇ ਹਾਂ, ਕਿਸੇ ਨੂੰ ਜਾਗਰੂਕ ਕਰ ਸਕਦੇ ਹਾਂ ਕਿ ਜੇ 153 ਵਹੀਕਲਾਂ ਵਿੱਚ 7 ਮੌਤਾਂ ਹੋਈਆਂ ਤੇ ਅਸੀਂ ਵੀ ਕਿਤੇ ਨਾ ਕਿਤੇ ਇਸ ਜਾਗਰੂਕਤਾ ਜਦੋਂ ਪਿੱਛੇ ਰਹਿ ਗਏ ਹਾਂ, ਉਹ ਜਿਹੜੀ ਜਾਗਰੂਕਤਾ ਮੁਹਿੰਮ ਹੈ ਉਹ ਇਹਦਾ ਆਗਾਜ਼ ਕੀਤਾ ਗਿਆ ਤੇ ਹਰ ਸਾਲ ਦੀ ਤਰ੍ਹਾਂ ਹੀ ਕਰਦੇ ਆ ਰਹੇ ਹਾਂ ਤੇ ਲੋਕਾਂ ਨੂੰ ਅੱਗੇ ਤੋਂ ਅੱਗੇ ਕੋਈ ਫਰਕ ਵੀ ਪੈ ਰਿਹਾ, ਲੋਕੀ ਸਮਝ ਵੀ ਰਹੇ ਆ ਤੇ ਐਕਸੀਡੈਂਟ ਦੀ ਤਾਦਾਦ ਵਿੱਚ ਜਿਹੜੀ ਆ ਉਹ ਕਮੀ ਵੀ ਆ ਰਹੀ ਆ।
ਕਿੰਨਾ ਕੁ ਜ਼ਰੂਰੀ ਹੈ ਜੀ ਰਿਫਲੈਕਟਰ?
ਰਿਫਲੈਕਟਰ ਜਿਹੜਾ ਜੀ ਬਹੁਤ ਜ਼ਰੂਰੀ ਆ। ਜਿਸ ਤਰ੍ਹਾਂ ਕਿ ਆਮ ਕਮਰਸ਼ੀਅਲ ਵਹੀਕਲ ਆ, ਉਹਨਾਂ ਦੇ ਉੱਤੇ ਜਿਹੜੀਆਂ ਉਹ ਖਾਸ ਕਰਕੇ ਉਹਨਾਂ ਦੇ ਕੰਮਕਾਰ ਜਿਹੜੇ ਇਹੋ ਜਿਹੇ ਹੁੰਦੇ ਆ ਜੋ ਆਪਣਾ ਕੰਮਕਾਰ ਦੇ ਦਿਨਾਂ ਵਿੱਚ ਉਹ ਆਪਣੀਆਂ ਲਾਈਟਾਂ ਨਹੀਂ ਲਗਾ ਸਕਦੇ, ਪਿੱਛੇ ਬੈਕ ਲਾਈਟ ਨਹੀਂ ਹੁੰਦੀ, ਜਾਂ ਜਿਹੜੇ ਕਮਰਸ਼ੀਅਲ ਵਹੀਕਲ ਆ ਜਾਂ ਟਰਾਲੀਆਂ ਟਰੈਕਟਰ ਆ, ਉਹਨਾਂ ਨੂੰ ਉਹ ਬੈਕ ਲਾਈਟਾਂ ਨਹੀਂ ਹੁੰਦੀਆਂ। ਤੇ ਜਿਹੜੇ ਇਹ ਰਿਫਲੈਕਟਰ ਟੇਪ ਹੈ ਇਹ ਬਹੁਤ ਹੀ ਜ਼ਰੂਰੀ ਆ ਕਿ ਜਿਹੜੇ ਪਿੰਡਾਂ ਤੋਂ ਲੋਕ ਸ਼ਹਿਰ ਵਿੱਚ ਲੈ ਕੇ ਆਉਂਦੇ ਆ ਆਪਣਾ ਦਾਣਾ, ਦਾਣਾ ਮੰਡੀ 'ਚ ਲੈ ਕੇ ਆਉਂਦੇ, ਸਬਜ਼ੀ ਲੈ ਕੇ ਆਉਂਦੇ ਨੇ ਜਾਂ ਉਹ ਗੰਨਾ ਲੈ ਕੇ ਜਾ ਰਹੇ ਆ, ਉਹਨਾਂ ਨੂੰ ਰਿਫਲੈਕਟਰ ਬਹੁਤ ਜ਼ਰੂਰੀ ਆ, ਜਿਨ੍ਹਾਂ ਨਾਲ ਕਿ ਜਿਹੜੇ ਹਾਈਵੇ ਤੇ ਜਿਹੜੇ ਐਕਸੀਡੈਂਟ ਹੋਏ ਆ ਉਹਨਾਂ ਨੂੰ ਕਮੀ ਕੀਤੀ ਜਾ ਸਕੇ।
ਇਹ ਪੰਜਾਬ ਪੁਲਿਸ ਸੇਵਾ ਹੀ ਕਰ ਰਹੀ ਹੈ ਜੀ?
ਇਹ ਪੰਜਾਬ ਪੁਲਿਸ ਤੇ ਹੋਰ ਸੰਸਥਾਵਾਂ ਦੀ ਮਦਦ ਨਾਲ ਆਪਾਂ ਇਹੋ ਜਿਹੇ ਜਿਹੜੇ ਆ ਇਹ ਸੈਮੀਨਾਰ ਚੱਲਦੇ ਰਹਿੰਦੇ ਆ ਤੇ ਅਸੀਂ ਇਹ ਸੇਵਾ ਵੀ ਕਰ ਰਹੇ ਆ। ਸਾਡੀ ਨਾਲ ਡਿਊਟੀ ਹੈ, ਨਾਲ ਸਾਡੀ ਸੇਵਾ। ਜੇ ਕਿਸੇ ਇੱਕ ਦੀ ਜਾਨ ਬਚ ਜਾਏ ਤੇ ਅਸੀਂ ਕਹਾਂਗੇ ਇਹ ਸਾਡੀ ਸੇਵਾ ਜਿਹੜੀ ਆ, ਅਸੀਂ ਹੋਰ ਕੋਸ਼ਿਸ਼ ਕਰਾਂਗੇ ਕਿ ਇਹਨੂੰ ਸੇਵਾ ਨੂੰ ਅੱਗੇ।